ਖਬਰ ਹੁਸ਼ਿਆਰਪੁਰ ਟਾਂਡਾ ਚੌਂਕ ਨਜ਼ਦੀਕ ਤੋਂ ਹੈ, ਜਿੱਥੇ ਕਿ ਬੀਤੀ ਰਾਤ ਚੋਰਾਂ ਵੱਲੋਂ ਇੱਕ ਦੁਕਾਨ ਦੇ ਤਾਲੇ ਤੋੜ ਕੇ ਦੁਕਾਨ ਅੰਦਰ ਪਏ ਵਧੀਆ ਕੰਪਨੀਆਂ ਦੇ ਲੱਖਾਂ ਰੁਪਇਆਂ ਦੇ ਟਾਇਰ ਚੋਰੀ ਕਰ ਲਏ ਗਏ ਤੇ ਫਰਾਰ ਹੋ ਗਏ। ਦੁਕਾਨ ਮਾਲਕ ਨੂੰ ਘਟਨਾ ਦਾ ਸਵੇਰ ਸਮੇਂ ਪਤਾ ਲੱਗਿਆ ਤੇ ਤੁਰੰਤ ਇਸ ਦੀ ਸੂਚਨਾ ਥਾਣਾ ਮਾਡਲ ਟਾਊਨ ਪੁਲਿਸ ਨੂੰ ਦਿੱਤੀ। ਹਾਲਾਂਕਿ ਜਿਸ ਥਾਂ ਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉੱਥੋਂ ਥਾਣਾ ਵੀ ਕੋਈ ਬਹੁਤੀ ਦੂਰੀ ਤੇ ਨਹੀਂ ਹੈ। ਜਾਣਕਾਰੀ ਦਿੰਦਿਆਂ ਪੀੜਤ ਦੁਕਾਨਦਾਰ ਸੰਜੀਵ ਗੁਪਤਾ ਨੇ ਦੱਸਿਆ ਕਿ ਉਹਨਾਂ ਦੀ ਕੰਟੀਨੈਂਟਲ ਨਾਮ ਦੀ ਟਾਇਰਾਂ ਦੀ ਦੁਕਾਨ ਹੈ ਤੇ ਬੀਤੀ ਰਾਤ 8 ਵਜੇ ਦੇ ਕਰੀਬ ਉਹ ਦੁਕਾਨ ਬੰਦ ਕਰਕੇ ਘਰ ਚਲੇ ਗਏ ਸਨ ਤੇ ਇਸ ਤੋਂ ਬਾਅਦ 10:30 ਵਜੇ ਦੇ ਕਰੀਬ ਉਹ ਮੁੜ ਦੁਕਾਨ ਬਾਹਰੋਂ ਲੰਘੇ ਸਨ, ਪਰੰਤੂ ਉਸ ਵਕਤ ਤੱਕ ਹਾਲਾਤ ਬਿਲਕੁਲ ਠੀਕ ਸਨ। ਉਹਨਾਂ ਦੱਸਿਆ ਕਿ ਸਵੇਰੇ 7 ਵਜੇ ਦੇ ਕਰੀਬ ਗੁਆਂਢ 'ਚ ਹੀ ਰਹਿੰਦੇ ਵਿਅਕਤੀਆਂ ਵੱਲੋਂ ਫੋਨ ਤੇ ਦੱਸਿਆ ਗਿਆ ਕਿ ਦੁਕਾਨ ਦੇ ਜਿੰਦੇ ਟੁੱਟੇ ਹੋਏ ਨੇ ਤੇ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਦੁਕਾਨ ਅੰਦਰ ਜਾ ਕੇ ਵੇਖਿਆ ਤਾਂ 6 ਲੱਖ ਰੁਪਏ ਦੇ ਵੱਖ-ਵੱਖ ਕੰਪਨੀਆਂ ਦੇ ਟਾਇਰ ਚੋਰੀ ਹੋ ਚੁੱਕੇ ਸਨ। ਉਹਨਾਂ ਦੱਸਿਆ ਕਿ ਚੋਰਾਂ ਵੱਲੋਂ ਗੁਆਂਢੀਆਂ ਦੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਤਾਰ ਵੀ ਤੋੜ ਦਿੱਤੀ ਗਈ ਤੇ ਫਿਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਮੌਕੇ ਦੁਕਾਨ ਮਾਲਕ ਨੇ ਦੱਸਿਆ ਕਿ ਉਸ ਦੀ ਦੁਕਾਨ ਥਾਣਾ ਮਾਡਲ ਟਾਊਨ ਪੁਲਿਸ ਸਟੇਸ਼ਨ ਤੋਂ ਕੁਝ ਹੀ ਮੀਟਰ ਦੀ ਦੂਰੀ ਤੇ ਸਥਿਤ ਹੈ ਤੇ ਫਿਰ ਵੀ ਚੋਰੀ ਦੀ ਵਾਰਦਾਤ ਹੋ ਜਾਣਾ ਪੁਲਿਸ ਦੀ ਨਾਕਾਮੀ ਨੂੰ ਦਰਸਾਉਂਦਾ ਹੈ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਮੇਰਾ ਨਾਮ ਸੰਜੀਵ ਗੁਪਤਾ ਜੀ।
ਜੀ ਸੰਜੀਵ ਜੀ, ਕਿਸ ਚੀਜ਼ ਦੀ ਦੁਕਾਨ ਹੈ ਆਪਣੀ?
ਮੇਰਾ ਟਾਇਰਾਂ ਦਾ ਕੰਮ ਹੈ ਜੀ ਤੇ ਥੋੜ੍ਹਾ ਬਹੁਤ ਸਪੇਅਰ ਪਾਰਟ ਦਾ ਕੰਮ ਹੈ ਜੀ ਨਾਲ।
ਠੀਕ ਹੈ ਜੀ, ਕੀ ਵਾਰਦਾਤ ਹੋਈ ਹੈ ਰਾਤ?
ਰਾਤ ਮੈਨੂੰ ਤਕਰੀਬਨ ਜੀ 7:30 ਪੌਣੇ ਕੁ ਅੱਠ ਵਜੇ ਦੁਕਾਨ ਬੰਦ ਕਰਕੇ ਗਏ ਆ ਜੀ ਘਰ ਨੂੰ। 10:15 ਵਜੇ ਅਸੀਂ ਦੁਬਾਰਾ ਫੇਰ ਲੰਘੇ ਆ, ਪੂਰੀ ਫੈਮਿਲੀ ਨਾਲ ਅਸੀਂ ਡਿਨਰ 'ਤੇ ਗਏ ਹੋਏ ਸੀਗੇ। 10:15 ਵਜੇ ਵੀ ਕੁਛ ਨਹੀਂ ਸੀ ਤੇ ਸਵੇਰੇ 7 ਵਜੇ ਸਾਨੂੰ ਫੋਨ ਆਇਆ ਵਾ ਪੜੋਸੀਆਂ ਦਾ ਜੀ ਕਿ ਜਲਦੀ ਆ ਜਾਓ ਦੁਕਾਨ 'ਤੇ, ਤੁਹਾਡੀ ਦੁਕਾਨ ਦੇ ਤਾਲੇ ਟੁੱਟੇ ਹੋਏ ਆ। ਜਿੱਲੇ ਅਸੀਂ ਮੌਕੇ 'ਤੇ ਆ ਕੇ ਤਾਲੇ ਦੇਖੇ, ਪਹਿਲਾਂ ਅਸੀਂ ਸ਼ਟਰ ਚੱਕਣ ਲੱਗੇ ਸੀ, ਫਿਰ ਅਸੀਂ ਚੱਕਿਆ ਨਹੀਂ। ਸਾਨੂੰ ਪੜੋਸੀਆਂ ਨੇ ਸਲਾਹ ਦਿੱਤੀ ਕਿ ਪਹਿਲਾਂ ਥਾਣੇ ਰਿਪੋਰਟ ਦਿਓ, ਫਿਰ ਸ਼ਟਰ ਚੱਕਿਓ। ਫਿਰ ਮੈਂ ਮਾਡਲ ਟਾਊਨ ਥਾਣੇ ਗਿਆ ਜੀ। ਉੱਥੇ ਜੋ ਮੌਕੇ 'ਤੇ ਬੰਦਾ ਬੈਠਾ ਸੀਗਾ ਜੀ, ਉਹਨੇ ਮੈਨੂੰ ਕਿਹਾ ਕਿ ਡਿਊਟੀ ਅਫਸਰ ਤੇਜਿੰਦਰ ਸਿੰਘ ਹੈਗਾ। ਮੈਂ ਉਹਨਾਂ ਤੋਂ ਉਹਨਾਂ ਦਾ ਨੰਬਰ ਲਿੱਤਾ, ਐਪਲੀਕੇਸ਼ਨ ਲਿਖ ਕੇ ਦਿੱਤੀ, ਤੇਜਿੰਦਰ ਸਿੰਘ ਉਹਨਾਂ ਨਾਲ ਗੱਲ ਹੋਈ। ਉਹ ਕਹਿੰਦੇ ਮੇਰੀ ਡਿਊਟੀ ਇਸ ਲਈ ਲੱਗੀ ਊਧਮ ਸਿੰਘ ਪਾਰਕ ਦੇ ਮੂਹਰੇ ਸ਼ਾਖਾ 'ਤੇ, ਮੈਨੂੰ ਅੱਧਾ ਪੌਣਾ ਘੰਟਾ ਲੱਗਣਾ ਤੇ ਮੈਂ ਆ ਜਾਂਦਾ। ਉਹ ਅੱਧੇ ਪੌਣੇ ਘੰਟੇ ਬਾਅਦ ਆਏ ਵੀ ਹੈ ਜੀ ਮੇਰੇ ਕੋਲ। ਆ ਕੇ ਉਹਨਾਂ ਨੇ ਮੁਆਇਨਾ ਕੀਤਾ, ਸ਼ਟਰ ਸ਼ੂਟਰ ਚੱਕ ਕੇ ਦੱਸਿਆ ਸਾਨੂੰ। ਉਹਨਾਂ ਨੇ ਪੁੱਛਿਆ ਤੁਹਾਡਾ ਕਿੱਦਾਂ ਲੋਸ ਲੂਸ, ਮੈਂ ਦੱਸਿਆ ਉਹਨਾਂ ਨੂੰ ਸਾਡੇ ਟਾਇਰ ਟੂਰ ਚੱਕ ਹੋ ਗਏ, ਨੁਕਸਾਨ ਹੋਇਆ। ਤੇ ਉਹ ਮੈਨੂੰ ਕਹਿੰਦੇ ਜੀ ਚਲੋ ਕੋਈ ਗੱਲ ਨਹੀਂ, ਥੋੜ੍ਹੀ ਦੇਰ ਵੇਟ ਕਰੋ, ਅਸੀਂ ਆਉਂਦੇ ਹਾਂ, ਨਹਾ ਧੋ ਲੈਂਦੇ ਹਾਂ। ਮੈਂ ਕਿਹਾ ਠੀਕ ਹੈ ਜੀ, ਕੋਈ ਨਹੀਂ। ਉਹ ਚਲੇ ਗਏ। ਉਸ ਤੋਂ ਬਾਅਦ ਅਸੀਂ ਵੀ ਵਾਰੀ ਵਾਰੀ ਨਹਾਉਣ ਧੋਣ ਚਲੇ ਗਏ, ਮੇਰੇ ਬੱਚੇ ਵੀ ਮੇਰੇ ਨਾਲ ਸੀ। ਤੇ ਜਦੋਂ ਅਸੀਂ ਘਰੋਂ ਆਏ ਹਾਂ ਮੁੜ ਕੇ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਤਕਰੀਬਨ ਫੋਨ ਕੀਤਾ ਹੈ ਜੀ ਕੋਈ 1:15 1:30 ਵਜੇ ਜੀ। ਮੈਂ ਕਿਹਾ ਭਾਜੀ ਕੀ ਕੀਤਾ ਸਾਡੇ ਕੰਮ ਦਾ? ਤੇ ਮੈਨੂੰ ਉਹ ਕਹਿੰਦੇ ਜੀ ਮੈਂ ਕੋਰਟ ਦੇ ਵਿੱਚ ਹੈਗਾ ਆ ਤੇ ਤੁਸੀਂ ਮੇਰੇ ਕੋਲ 3 ਵਜੇ ਥਾਣੇ ਆ ਜਾਓ। ਫਿਰ ਮੈਂ ਡੀਐਸਪੀ ਸਿਟੀ ਜਿਹੜੇ ਆਪਣੇ ਹੈਗੇ ਅਮਰਨਾਥ ਜੀ, ਉਹਨਾਂ ਦੇ ਕੋਲ ਗਿਆ। ਉਹਨਾਂ ਨੂੰ ਮੈਂ ਜਾ ਕੇ ਆਪਣੀ ਸਾਰੀ ਦੱਸੀ, ਆਪਣੀ ਵਾਰਦਾਤ ਦੱਸੀ ਸਾਰੀ ਉਹਨਾਂ ਨੂੰ ਕਿ ਮੇਰੇ ਨਾਲ ਇੱਦਾਂ ਇੱਦਾਂ ਹੋਈ ਹੈ ਜੀ ਤੇ ਮੈਂ ਮਾਡਲ ਟਾਊਨ ਥਾਣੇ ਵੀ ਉੱਥੇ ਐਪਲੀਕੇਸ਼ਨ ਦੇ ਕੇ ਆਇਆ ਹੋਇਆ। ਫਿਰ ਉਹਨਾਂ ਨੇ ਮੇਰੇ ਸਾਹਮਣੇ ਉੱਥੇ ਐਸਐਚਓ ਮਾਡਲ ਟਾਊਨ ਨੂੰ ਫੋਨ ਕੀਤਾ ਜੀ ਤੇ ਉਹ ਕਹਿੰਦੇ ਕਿ ਇਹਦੀ ਕਾਰਵਾਈ ਕੀਤੀ ਜਾਵੇ। ਫਿਰ ਮੈਂ ਉਸ ਤੋਂ ਬਾਅਦ 4 ਵਜੇ ਦੁਬਾਰਾ ਗਿਆ ਜੀ ਤੇ ਉਹਨਾਂ ਨੂੰ ਡਿਊਟੀ 'ਤੇ ਜਿਹੜਾ ਬੰਦਾ ਬੈਠਾ ਸੀਗਾ ਤੇਜਿੰਦਰ ਸਿੰਘ ਆਇਆ ਮੇਰੇ ਕੋਲ।
ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੁਸੀਂ FIR ਕਰਾਣੀ? ਮੈਂ ਕਿਹਾ ਹਾਂਜੀ, ਮੈਂ ਕਰਾਣੀ ਹੈ। ਮੈਂ ਉਹਨਾਂ ਨੂੰ ਆਪਣਾ ਨੁਕਸਾਨ ਵੀ ਬਿਊਰਾ ਦੇ ਦਿੱਤਾ, ਜਿੰਨਾ ਕੁ ਮੈਨੂੰ ਲੱਗਾ ਮੇਰਾ ਨੁਕਸਾਨ ਹੋਇਆ, ਜੋ ਮੈਨੂੰ ਯਾਦ ਆਇਆ ਉਹਨਾਂ ਨੂੰ ਮੈਂ ਲਿਖ ਕੇ ਆਪਣਾ ਰਿਟਨ ਦੁਕਾਨ ਦੇ ਲੈਟਰ ਹੈਡ ਦੇ ਉੱਤੇ ਲਿਖ ਕੇ ਦੇ ਕੇ ਆਇਆ ਜੀ। ਫਿਰ ਉਹਨਾਂ ਨੇ ਮੈਨੂੰ ਉਹਦੀ ਅਮਾਊਂਟ ਵੀ ਪੁੱਛੀ, ਕਿੰਨੀ ਕੁ ਅਮਾਊਂਟ ਹੋਊਗੀ। ਮੈਂ ਉਹਨਾਂ ਨੂੰ ਦੱਸਿਆ ਨੀਅਰ ਅਬਾਊਟ 6 ਲੱਖ ਰੁਪਏ ਦੇ ਕਰੀਬ ਮੇਰਾ ਨੁਕਸਾਨ ਹੈਗਾ ਜੀ। ਉਹ ਕਹਿੰਦੇ ਜੀ ਤੁਹਾਡੇ ਕੋਲ ਇਹਦੇ ਬਿੱਲ ਮਿਲ ਜਾਣਗੇ? ਮੈਂ ਕਿਹਾ ਹਾਂਜੀ ਹਾਂਜੀ, ਬਿਲਕੁਲ ਮਿਲਣਗੇ, ਮੇਰੇ ਕੋਲ ਪੱਕਾ ਮਾਲ ਆ ਸਾਰਾ, ਮੈਂ ਕੱਚੇ ਦਾ ਕੰਮ ਨਹੀਂ ਕਰਦਾ, ਮੇਰੇ ਕੋਲ ਸਾਰੇ ਬਿੱਲ ਪਰਚੇ ਹੈਗੇ ਆ ਜੀ। ਤੇ ਹੁਣ ਮੈਂ ਉਹਨਾਂ ਕੋਲੋਂ ਇਹ ਬਿਆਨ ਦੇ ਕੇ ਆਪਣੇ ਆ ਗਿਆ ਤੇ ਉਹਨਾਂ ਨੇ ਮੈਨੂੰ ਕਿਹਾ ਜੀ ਅਸੀਂ ਮੌਕੇ ਤੇ ਆਵਾਂਗੇ, SHO ਸਾਹਿਬ ਕਿਤੇ ਹੋਰ ਵਾਰਦਾਤ ਹੋਈ ਹੋਈ ਆ, ਉੱਥੇ ਗਏ ਹੋਏ ਆ, ਤੇ ਡਿਪਟੀ ਸਾਹਿਬ ਵੀ ਆਣਗੇ ਮੇਰੇ ਨਾਲ ਤੇ SHO ਸਾਹਿਬ ਵੀ ਆਣਗੇ, ਤੇ ਅਸੀਂ ਆ ਕੇ ਮੌਕਾ ਦੇਖਦੇ ਹਾਂ ਤੇ ਉਸ ਤੋਂ ਬਾਅਦ ਅਗਲੀ ਤਫਤੀਸ਼ ਕਰਾਂਗੇ।
ਤੇ ਸਵੇਰ ਦੀ ਚੋਰੀ ਹੋਈ ਹੋਵਾ ਤੇ ਅਜੇ ਤੱਕ ਮੌਕਾ ਦੇਖਣ ਨਹੀਂ ਆਏ ਜੀ ਇਹਨਾਂ?
ਨਹੀਂ, ਮੇਰੇ ਕੋਲ ਸਵੇਰੇ ਇੱਕ SHO ਸਾਹਿਬ ਨਹੀਂ ਆਏ, ਪਤਾ ਨਹੀਂ ਜੀ ਤੇਜਿੰਦਰ ਸਿੰਘ ਉਹਨਾਂ ਨੇ SHO ਸਾਹਿਬ ਨੂੰ ਦੱਸਿਆ ਜਾਂ ਨਹੀਂ ਦੱਸਿਆ। ਉਹ ਉਹਨਾਂ ਨੇ ਮੇਰੇ ਹਿਸਾਬ ਨਾਲ ਫੋਨ ਤਾਂ ਉਹਨਾਂ ਨੂੰ ਕੀਤਾ ਹੈ ਜੀ ਇੱਥੋਂ।
ਸੰਜੀਵ ਜੀ, ਨੁਕਸਾਨ ਕਿੰਨਾ ਕੁ ਹੈ? ਕਿੰਨੇ ਟਾਇਰ ਲੱਗੇ?
ਮੇਰੇ ਤਕਰੀਬਨ ਗਿਣਤੀ ਦੇ ਵਿੱਚ ਜਿਹੜੇ ਹਜੇ ਤੱਕ ਆਏ ਆ ਜੀ, ਜੋ ਸਾਡੇ ਦਿਮਾਗ ਨੇ ਜਿੰਨਾ ਕੁ ਕੰਮ ਕੀਤਾ ਉਹਦੇ ਹਿਸਾਬ ਨਾਲ 142 43 ਕਰੀਬ ਟਾਇਰ ਹੈਗੇ ਆ ਜੀ, ਜਿਹਦੇ ਵਿੱਚ SUV ਗੱਡੀਆਂ ਦੇ ਟਾਇਰ ਹੈਗੇ ਆ ਜੀ, ਕੋਈ ਸਕੋਰਪੀਓ ਦਾ ਹੈਗਾ, ਕੋਈ ਅਲਟੋ ਗੱਡੀ ਦੇ ਹੈਗੇ ਆ ਜੀ, ਕੋਈ ਸਵਿਫਟ ਗੱਡੀ ਦੇ ਹੈਗੇ ਆ ਜੀ।
ਕੰਪਨੀ ਦੇ ਟਾਇਰ ਹੈ ਜਾਂ
ਸਾਰੇ ਕੰਪਨੀ ਦੇ ਟਾਇਰ ਹੈ ਜੀ, ਇਹਦੇ ਵਿੱਚ ਦੇਸੀ ਬ੍ਰਾਂਡ ਦਾ ਟਾਇਰ ਕੋਈ ਨਹੀਂ ਹੈਗਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਮੇਰਾ ਨੀਅਰ ਅਬਾਊਟ 6 ਲੱਖ ਰੁਪਏ ਦੇ ਕਰੀਬ ਕਰੀਬ ਮੰਨ ਕੇ ਚੱਲੋ ਜੀ, ਹੈਗਾ ਹੈ ਇੰਨਾ ਕੁ ਨੁਕਸਾਨ।
ਤੇ CCTV ਵਗੈਰਾ ਵੀ ਕੋਈ ਆਈ ਹੈ?
CCTV ਮੇਰੇ ਨਹੀਂ ਲੱਗਾ ਹੋਇਆ ਜੀ, ਮੇਰੇ ਪੜੋਸੀਆਂ ਦੇ ਲੱਗਾ ਹੋਇਆ। ਇੱਕ ਮੇਰੇ ਪੜੋਸੀ ਰਾਈਟ ਸਾਈਡ ਤੇ ਜਿਹੜੇ ਆ, ਉਹ ਉਹਨਾਂ ਦੇ CCTV ਲੱਗਾ ਆ ਤੇ ਉਹਨਾਂ ਨੂੰ ਸਵੇਰੇ ਪੁੱਛਿਆ ਤੇ ਉਹ ਕਹਿੰਦੇ ਜੀ ਅਸੀਂ ਰਾਤ ਨੂੰ ਬੰਦ ਕਰ ਜਾਈਦਾ। ਜਿਹੜੇ ਮੇਰੇ ਲੈਫਟ ਸਾਈਡ ਤੇ ਆ, ਜਿਨ੍ਹਾਂ ਨੇ ਮੈਨੂੰ ਇਨਫੋਰਮ ਕੀਤਾ ਸੀਗਾ ਕਿ ਤੁਹਾਡੀ ਦੁਕਾਨ ਤੇ ਤਾਲੇ ਟੁੱਟੇ ਹੋਏ ਆ, ਉਹਨਾਂ ਦਾ CCTV ਜਿਹੜਾ ਆ ਉਹ ਰਾਤ ਦੇ 1 ਵੱਜ ਕੇ ਤੇ 5 ਮਿੰਟ ਤੇ ਉਹਨਾਂ ਦਾ CCTV ਦੀ ਤਾਰਾਂ ਕੱਟੀਆਂ ਗਈਆਂ ਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਹਾਂਜੀ?
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਤੋਂ ਸਾਨੂੰ ਨਿਆਂ ਚਾਹੀਦਾ ਜੀ, ਬੰਦੇ ਫੜੋ ਜਿੱਦਾਂ ਵੀ ਹੈਗੇ, ਟਰੇਸ ਕਰੋ। ਸਾਡਾ ਨੁਕਸਾਨ ਆ ਜੀ, ਅਸੀਂ ਤਾਂ ਕਮਾ ਕੇ ਖਾਣ ਵਾਲੇ ਆ ਜੀ।
ਕਿਵੇਂ ਦੇਖਦੇ ਹੋ, ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇਲੈਕਸ਼ਨ ਕੋਡ ਵੀ ਹੁਣ ਲੱਗਾ ਹੋਇਆ, ਦੇਸ਼ ਭਰ ਦੇ ਵਿੱਚ ਫੋਰਸਾਂ ਵੀ ਵਧੀਆ, ਲਗਾਤਾਰ ਫਲੈਗ ਮਾਰਚ ਵੀ ਕੀਤੇ ਜਾ ਰਹੇ ਨੇ, ਪਰ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਜੀ।
ਬਿਲਕੁਲ ਹੋ ਰਿਹਾ ਜੀ। ਕੋਈ PCR ਦੀ ਇੱਧਰ ਨਹੀਂ, ਮਾਡਲ ਟਾਊਨ ਥਾਣਾ ਬਿਲਕੁਲ ਸਾਡੀ ਬੈਕ ਸਾਈਡ ਤੇ ਲੱਗਦਾ ਹੈ ਜੀ। ਕੋਈ PCR ਦੀ ਪੈਟਰੋਲਿੰਗ ਨਹੀਂ ਹੈਗੀ ਜੀ। ਆ ਪੈਟਰੋਲਿੰਗ ਨੂੰ ਨਾਂ ਨੂੰ ਗੱਡੀਆਂ ਦਿੱਤੀਆਂ ਗਈਆਂ ਪੰਜਾਬ ਸਰਕਾਰ ਵੱਲੋਂ, ਉਹ ਕਿਸ ਵਾਸਤੇ ਦਿੱਤੀਆਂ ਗਈਆਂ? ਉਹ ਚੌਂਕਾਂ 'ਚ ਖੜੀਆਂ ਕਰਨ ਲਈ ਦਿੱਤੀਆਂ, ਲੋਕਾਂ ਦਾ ਐਕਸੀਡੈਂਟ ਕਰਨ ਨੂੰ ਦੇ ਦਿੱਤੇ ਪਏ ਆ। ਅਸੀਂ ਲੋਕ ਕਿੱਥੇ ਸੋਵਾਂਗੇ ਰਾਤ ਨੂੰ ਦੱਸੋ? ਜਾਂ ਤਾਂ ਰਾਤ ਨੂੰ ਸ਼ਿਫਟ ਹੋ ਜਾਈਏ ਇੱਥੇ ਦੁਕਾਨਾਂ ਤੇ ਆ ਕੇ ਮੰਜੇ ਡਾਹ ਕੇ ਇੱਥੇ ਸੋਇਆ ਕਰੀਏ। ਹੁਣ ਘਰਾਂ ਨੂੰ ਤਾਲੇ ਲਾ ਦਿੰਦੇ ਆ ਤਾਂ ਦੁਕਾਨ ਤੇ ਆ ਜਾਂਦੇ, ਜੇ ਘਰ ਤਾਲੇ ਲਾਉਂਦੇ ਆ ਤਾਂ ਘਰ ਚੋਰੀ ਦਾ ਡਰ ਹੈ ਜੀ।
ਥਾਣਾ ਕਿੰਨੀ ਕੁ ਦੂਰ ਹੈ ਜੀ ਇੱਥੋਂ?
ਥਾਣਾ ਸਾਡੇ ਕੋਲੋਂ ਹੋਏਗਾ ਜੀ ਵੱਧ ਤੋਂ ਵੱਧ 200-300 ਮੀਟਰ ਤੇ ਹੋਏਗਾ। ਪਿੱਛੇ ਰੋਸ਼ਨ ਗਰਾਊਂਡ ਦੇ ਵਿੱਚ ਹੈ। ਰੋਸ਼ਨ ਗਰਾਊਂਡ ਦੇ ਮੂਹਰਲੇ ਪਾਸੇ ਸਾਡੀ ਦੁਕਾਨ ਆ, ਥਾਣਾ ਅੰਦਰ ਮਾਡਲ ਟਾਊਨ ਥਾਣੇ ਦੇ ਅੰਦਰ ਆ, ਉੱਥੇ ਰੋਸ਼ਨ ਗਰਾਊਂਡ ਦੇ ਅੰਦਰ ਜੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.